ਹਾਂ ਜੀ ਸਰ ਇੱਕ ਵਾਰ ਕਰਾਤਾ ਹਾਂ ਇਹ ਗੱਲ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਥਾਣਾ ਕੈਂਟ ਵਿਖੇ ਵੀ ਤੇ ਥਾਣਾ ਸਿਵਲ ਲਾਈਨ ਵਿਖੇ ਵੀ ਥਾਣਾ ਕੈਂਟ ਵਿਖੇ ਸਾਨੂੰ ਮੁਖੋਰ ਵੱਲੋਂ ਵੀ ਤਲਾਹ ਮਿਲੀ ਸੀ ਤੇ ਥਾਣਾ ਸਿਵਲ ਲਾਈਨ ਵਿਖੇ ਇੱਕ ਸਪੈਸ਼ਲ ਸਪੈਸੀਫਿਕ ਇਨਫੋਰਮੇਸ਼ਨ ਸੀਗੀ ਜਿਨ੍ਹਾਂ ਦੇ ਵਿੱਚ ਸਾਨੂੰ ਇਹ ਦੱਸਿਆ ਗਿਆ ਸੀਗਾ ਕਿ ਸ਼ਹਿਰ ਦੇ ਵਿੱਚ ਕੁਝ ਸਪਾ ਚੱਲਦੇ ਨੇ ਜਿਨ੍ਹਾਂ ਨੇ ਸਪਾ ਦਾ ਲਾਇਸੈਂਸ ਮ사ਜ ਦਾ ਲਾਇਸੈਂਸ ਲੈ ਕੇ ਪਰ ਉਹਨਾਂ ਦੀ ਆੜ ਦੇ ਵਿੱਚ ਤੇ ਹੋਰ ਉਥੇ ਗੈਰ ਕਾਨੂੰਨੀ ਗਤੀਵਿਧੀਆਂ ਚੱਲਦੀ ਆ ਰਹੀਆਂ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਤੇ ਥਾਣਾ ਕੈਂਟ ਵਿਖੇ ਇਹ ਮੋਰਲ ਟ੍ਰੈਫਿਕਿੰਗ ਐਕਟ ਦਾ ਮੁਕੱਦਮਾ ਦਰਜ ਕੀਤਾ ਗਿਆ ਟੀਮਾਂ ਬਣਾਈਆਂ ਗਈਆਂ ਤੇ ਇਮੀਡੀਏਟਲੀ ਉਥੇ ਰੇਡ ਕੀਤੀ ਗਈ ਤੇ ਜਦੋਂ ਉਥੇ ਰੇਡ ਕੀਤੀ ਗਈ ਤਾਂ ਉਥੇ ਪਾਇਆ ਗਿਆ ਕਿ ਇਹ ਜਿਹੜੇ ਦੋ ਸਪਾ ਸੀਗੇ ਇੱਕ ਤਾਂ ਬਲੂਮ ਸਟੇ ਸਪਾ ਹੈ ਤੇ ਇੱਕ ਸਿਲਕ ਸਪਾ ਹੈਗਾ ਥਾ ਇੱਕ ਥਾਣਾ ਸਿਵਲ ਲਾਈਨ ਦੇ ਰਿਜ ਇੱਕ ਥਾਣਾ ਕੈਂਟ ਦੇ ਏਰੀਆ ਦੇ ਵਿੱਚ ਇਹਨਾਂ ਦਾ ਜਿਹੜਾ ਮਾਲਕ ਹੈਗਾ ਅਸ਼ਵਨੀ ਕੁਮਾਰ ਉਰਫ ਆਸ਼ੂ ਹੈ ਜੋ ਬਠਿੰਡੇ ਦਾ ਹੀ ਰਹਿਣ ਵਾਲਾ ਹੈਗਾ ਇਹ ਦੋਨੋਂ ਉਸ ਵੱਲੋਂ ਹੀ ਚਲਾ ਤੇ ਜਦੋਂ ਉਥੇ ਰੇਡ ਕੀਤੀ ਗਈ ਤਾਂ ਮੌਕੇ ਤੇ ਅਸੀਂ ਇਹਨਾਂ ਦੇ ਜਿਹੜੇ ਮੈਨੇਜਰ ਹੈਗੇ ਨੇ ਕੁਲਵਿੰਦਰ ਤੇ ਆਕਾਸ਼ਦੀਪ ਤੇ ਇੱਕ ਰੋਹਿਤ ਹੈ ਇਹਨਾਂ ਨੂੰ ਵੀ ਅਸੀਂ ਉੱਥੋਂ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਤੇ ਇਸ ਤੋਂ ਇਲਾਵਾ ਇੱਕ ਉੱਥੇ ਮੌਕੇ ਤੇ ਜੋ ਕਸਟਮਰ ਸੀਗੇ ਉਹ ਜੋ ਵੀ ਇਹਨਾਂ ਗੈਰਕਾਨੂੰਨੀ ਗਤੀਵਿਚਾਰਾਂ ਵਿੱਚ ਹਿੱਸਾ ਲੈਦੇ ਸੀ ਉਹਨਾਂ ਨੂੰ ਵੀ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਕਿੰਨੇ ਕਰਤਾਰਾਂ ਸੀ ਇਹ ਜੋ ਹੈਗੇ ਨੇ ਵੱਖ-ਵੱਖ ਜਿੱਦਾਂ ਥਾਣਾ ਸਿਵਲ ਲਾਈਨ ਹੈ ਉੱਥੇ ਇੱਕ ਕਸਟਮਰ ਸੀ ਜਿਸ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ ਥਾਣੇ ਕੈਂਟ ਦੇ ਵਿੱਚ ਤਿੰਨ-ਚਾਰ ਜਾਨੇ ਸੀਗੇ ਉਹਨਾਂ ਨੂੰ ਵੀ ਉੱਥੇ ਕਾਰਵਾਈ ਕੀਤੀ ਗਈ ਜਨ ਲੜਕੀਆਂ ਕਿੰਨੀਆਂ ਦੇ ਲੜਕੀਆਂ ਨੇ ਲੜਕੀਆਂ ਇਹਨਾਂ ਨੇ ਐਕਚੁਅਲ 'ਚ ਕੀ ਸੀਗਾ ਕਿ ਦੋਨਾਂ ਕੋਲੇ ਲਾਇਸੈਂਸ ਤਾਂ ਸੀਗਾ ਬਟ ਇਹ ਲਾਇਸੈਂਸ ਦੀ ਆਰਡ ਦੇ ਵਿੱਚ ਇਹਨਾਂ ਕੋਲ ਜਿਵੇਂ ਇੱਕ ਇੱਕ ਦੋ ਦੋ ਕੁੜੀਆਂ ਉੱਥੇ ਸੀਗੀਆਂ ਜਿੰਨਾਂ ਤੋਂ ਇਹ ਉਸ ਦੇ ਲਾਇਸੈਂਸ ਦੀ ਆਰਡ ਦੇ ਵਿੱਚ ਇਹ ਗਲਤ ਕੰਮ ਕਰਵਾਉਂਦੇ ਸੀਗੇ ਤੇ ਜਿਸ ਤੇ ਕਾਰਵਾਈ ਕੀਤੀ ਗਈ ਹੈ ਤਾਂ ਲੜਕੀਆਂ ਸੰਬੰਧੀ ਵੱਖਰੇ ਤਰੀਕਾ ਮਤਲਬ ਕਾਰਵਾਈ ਕੀਤੀ ਜਾ ਰਹੀ ਹੈ। ਇਹ ਲੜਕੀਆਂ ਵੀ ਲੋਕਲ ਅ ਦੇਖੋ ਇਹਨਾਂ ਦੀ ਹੁਣ ਅਸੀਂ ਮੁਕਦਮਾ ਦਰਜ ਕਰ ਲਿਆ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਨਾਂ ਦੀ ਆਈਡੈਂਟੀਟੀ ਵਗੈਰਾ ਜਾਂ ਹੋਰ ਇਹਨਾਂ ਦੇ ਜੋ ਵੀ ਐਡਰੈਸ ਪ੍ਰੂਫ ਆ ਉਹ ਲੈ ਕੇ ਫੇਰ ਹੀ ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ ਉਹ ਤੁਹਾਡੇ ਧਿਆਨ ਵਿੱਚ ਜਾਵੇ ਮੌਕੇ ਤੇ ਕਿੰਨੀਆਂ ਲੜਕੀਆਂ ਜੀ ਮੇਰੇ ਕੋਲ ਦੋਨਾਂ ਦੇ ਮੌਕੇ ਤੇ ਇੱਕ ਦੇ ਵਿੱਚ ਤਾਂ ਦੋ ਤਿੰਨ ਲੜਕੀਆਂ ਸੀ ਇੱਕ ਦੇ ਵਿੱਚ ਦੋ ਸੀਗੀਆਂ ਸਰ ਜੇ ਗੱਲ ਕਰੀਏ ਕਿੰਨੇ ਟਾਈਮ ਤੋਂ ਕਰਦੇ ਸੀ ਇਸ ਤਰ੍ਹਾਂ ਦਾ ਕੰਮ ਦੇਖੋ ਇਹ ਸਾਨੂੰ ਕੱਲ ਜਿਹੜਾ ਕੰਪਲੇਂਟ ਮਸੂਲ ਹੋਈ ਸੀ ਦਾ ਕੰਪਲੇਂਟ ਤੇ ਅਸੀਂ ਤੁਰੰਤ ਕਾਰਵਾਈ ਕੀਤੀ ਸੀਗੀ ਬਾਕੀ ਜਿੱਥੋਂ ਤੱਕ ਦੀ ਗੱਲ ਹੈ ਵੀ ਇਹ ਕਿੰਨਾ ਚਿਰ ਦਾ ਕਰ ਰਹੀ ਸੀ ਅਸੀਂ ਦੀ ਸੀ ਡੰਗਾਈ ਨਾਲ ਇਨਵੈਸਟੀਗੇਸ਼ਨ ਕਰਾਂਗੇ ਅਸੀਂ ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਾਂਗੇ ਹੋਰ ਕਰਾਂਗੇ ਬਾਕੀ ਇਹਨਾਂ ਦੀ ਪੁੱਛਗਿੱਛ ਅਜੇ ਅਸੀਂ ਡਿਟੇਲ ਦੇ ਵਿੱਚ ਕਰਨੀ ਹੈਗੀ ਆ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਸਾਹਮਣੇ ਆਇਆ ਸੀ ਵੀ ਇੱਕ ਕੰਪਲੇਨੈਂਟ ਸੀ ਉਹਦੇ ਉਹਦੇ ਵੱਲ ਦੱਸਿਆ ਗਿਆ ਸੀ ਉਹ ਤਕਰੀਬਨ ਇੱਕ ਹਫਤੇ ਤੋਂ ਇੱਥੇ ਕੰਮ ਕਰ ਰਹੀ ਸੀਗੀ ਬਾਕੀ ਜੋ ਜਦੋਂ ਇਨਵੈਸਟੀਗੇਸ਼ਨ ਚੱਲੂਗੀ ਉਹ ਡੰਗਾਈ ਨਾਲ ਪੜਤਾਲ ਕਰਕੇ ਇਹਨੂੰ ਪੂਰਾ ਕਲੀਅਰ ਕਰਾਂਗੇ ਵੀ ਕੌਣ ਤੋਂ ਕਰ ਰਹੀ ਸੀਗੀ ਜਾਂ ਇਹਦੇ ਵਿੱਚ ਹੋਰ ਕੌਣ-ਕੌਣ ਇਨਵੋਲ ਨੇ ਤੇ ਜਿੰਨਾਂ ਦੀ ਵੀ ਕੀ ਹੋਟਲ ਉਹਦੇ ਜਿਹੜੇ ਰੈਸਟੋਰੈਂਟ ਹੈਗੇ ਜਿੱਥੇ ਕੀ ਸਰਾਫਾਂ ਪੰਚਾ ਦੇਖੋ ਇਹਦੇ ਵਿੱਚ ਇਦਾਂ ਹੀ ਆ ਨਾ ਮੈਂ ਤੁਹਾਡੇ ਮੀਡੀਆ ਰਾਹੀਂ ਧਿਆਨ ਦੇ ਵਿੱਚ ਇਹੀ ਲਿਆਉਣਾ ਚਾਹਣਾ ਹੈਗਾ ਕਿ ਜਿੱਦਾਂ ਜਿੰਨੇ ਵੀ ਸਪਾ ਵਗੈਰਾ ਹੈਗੇ ਨੇ ਤੇ ਇਹ ਤਕਰੀਬਨ ਲਾਇਸੈਂਸ ਲੈ ਲੈਂਦੇ ਨੇ ਤੇ ਲਾਇਸੈਂਸ ਦੀ ਆੜ ਵਿੱਚ ਇਹ ਕਰਦੇ ਰਹਿੰਦੇ ਹਨ ਤੇ ਜਿੱਥੋਂ ਤੱਕ ਇਹੀ ਹੋਟਲਾਂ ਦੀ ਗੱਲ ਹੈ ਜਾਂ ਹੋਰ ਹੈਗਾ ਉਹ ਬੇਸਿਕਲੀ ਆਪਣੇ ਇੱਕ ਲਾਇਸੈਂਸ ਦੀ ਆੜ ਦੇ ਵਿੱਚ ਹੀ ਕਰਦੇ ਨੇ ਵੱਖ-ਵੱਖ ਸਮੇਂ ਤੇ ਸਾਡੇ ਵੱਲੋਂ ਰੈਡਾ ਵੀ ਕੀਤੀਆਂ ਜਾਂਦੀਆਂ ਹਨ ਤੇ ਹੋਰ ਵੀ ਪ੍ਰੀਵੈਂਟਿਵ ਜਾਂ ਹੋਰ ਕਾਰਵਾਈ ਵੀ ਹਮਲ ਵਿੱਚ ਲਿਆਂਦੀ ਜਾਂਦੀ ਹੈ ਜੀ ਮੰਤਕ ਕਿੰਨੇ ਬੱਚੇ ਦਾ ਦੁਖਾਸਪਾਸ ਚੜਾ ਦੇ ਇਹ ਦੋ ਪਰਚੇ ਤਾਂ ਕੱਲ ਹੀ ਦਰਜ ਹੋਏ ਨੇ ਇਸ ਤੋਂ ਪਹਿਲਾਂ ਵੀ ਇੱਕ ਕਟ ਥਾਣੇ ਵੀ ਸਿਵਲ ਲਾਈਨ ਥਾਣੇ ਵੀ ਮੁਕਦਮੇ ਦਰਜ ਨੇ ਤੇ ਜਿਹੜਾ ਇਹ ਅਸ਼wini ਕੁਮਾਰ ਉਰਫ ਆਸ਼ੂ ਹੈਗਾ ਜੀ ਇਸ ਤੇ ਇੱਕ ਪਹਿਲਾਂ ਵੀ ਮੁਕਦਮਾ ਦਰਜ ਸੀਗਾ ਜਿਹਦੇ ਵਿੱਚ ਇਹ ਭਗੌੜਾ ਸੀਗਾ ਜੀ ਤੇ ਇਹ ਦੀ ਉਸ ਵਕਤ ਵਿੱਚ ਜੁਗਾਰਤਰੀ ਪਾਈ ਜਾਊਗਾ ਸਰ ਹੋਰ ਤਾਂ ਨਹੀਂ ਇਹਨਾਂ ਦੇ ਇਹਨਾਂ ਦੇ ਕਈ ਕਰੀ ਲੱਗ ਰਿਹਾ ਹੈ ਕੋਈ ਨਹੀਂ ਕੋਈ ਚੈੱਕ ਕੀਤਾ ਮੋਬਾਈਲ ਨੰਬਰ ਨਹੀਂ ਕੋਲ પાસે ਨਹੀਂ ਕੋਈ ਆਉਂਦਾ ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ ਜੀ ਹੁਣ ਇਨੀਸ਼ੀਅਲੀ ਅਸੀਂ ਇਨਵੈਸਟੀਗੇਟਿਓਨ ਐਫ ਆਈ ਆਰ ਦਰਜ ਕਰ ਲਈਏ ਜੀ ਇਹਦਾ ਅਸੀਂ ਹੁਣ ਸਿਵਲ ਵਿਭਾਗਮੇ ਤੋਂ ਅਸੀਂ ਰਿਕਾਰਡ ਵੀ ਲਵਾਂਗੇ ਕਿੰਨੂ ਕਿੰਨੂ ਲਾਇਸੈਂਸ ਜਾਰੀ ਹੋਏ ਨੇ ਉਹਨਾਂ ਦੀ ਵੀ ਬਕਾਇਦਾ ਅਸੀਂ ਲਿਸਟ ਲਵਾਂਗੇ ਤੇ ਨੂੰ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰਾ ਕਲੀਅਰ ਕਰਾਂਗੇ ਵੀ ਇਹਨਾਂ ਦੇ ਇੱਥੇ ਹੀ ਨੇ ਜਾਂ ਕਿਤੇ ਹੋਰ ਵੀ ਇਹਨਾਂ ਦਾ ਕੋਈ ਹੈ ਜਾਂ ਕਿਤੇ ਹੋਰ ਕੋਈ ਇਦਾਂ ਦੀ ਗੈਰ ਕਾਨੂੰਨੀ ਗਤੀਵਿਧੀ ਤਾਂ ਨਹੀਂ ਹੋ ਰਹੀ ਅਗਰ ਕਿਤੇ ਇਹ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਤਾਂ ਕਾਨੂੰਨ ਅਨੁਸਾਰ ਬਦੀ ਕਾਰਵਾਈਆਂ ਵੀ ਲੈਂਦੀ ਜਾਊਗੀ ਅਸ਼ੂਰੀ ਦੀ ਗਸ਼ਤਰੀ ਹੋ ਚੁੱਕੀ ਕਿ ਤੇ ਜਿੰਨੇ ਵੀ ਦੋਨੋਂ ਐਫਆਈਆਰ ਦੇ ਵਿੱਚ ਜਿੰਨੇ ਵੀ ਅਕਿਊਜ਼ ਸੀ ਸਾਰੇ ਅਰੇਸਟ ਹੋ ਚੁੱਕੇ ਨੇ ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਬੱਚੇ ਆਂਦੇ ਨੇਗੇ ਇਸ ਤਰ੍ਹਾਂ ਦੇ ਗਲਤ ਕੰਮ ਦੇ ਸ਼ਿਕਾਰ ਬਣ ਦੇਣ ਦੇਖੋ ਸਾਡੀ মিডিਆ ਰਾਹੀਂ ਇਹ ਪਬਲਿਕ ਨੂੰ ਵੀ ਅਪੀਲ ਹੈਗੀ ਆ ਜੀ ਤੇ ਇਨਫੈਕਟ ਜਿਨ੍ਹਾਂ ਨੇ ਵੀ ਇਹ ਸਪਾ ਸੈਂਟਰ ਖੋਲੇ ਹੋਏ ਨੇ ਜਾਂ ਇਸ ਤਰੀਕੇ ਦੇ ਬਿਜ਼ਨਸ ਦੇ ਵਿੱਚ ਇਨਵੋਲਡ ਨੇ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਪਹਿਲੀ ਗੱਲ ਤਾਂ ਜਿਨ੍ਹਾਂ ਨੇ ਆਪਣੇ ਬਿਜ਼ਨਸ ਚਲਾਏ ਹੋਏ ਨੇ ਤਾਂ ਜਿਨ੍ਹਾਂ ਨੇ ਲਾਇਸੈਂਸ ਲਈਏ ਨੇ ਤਾਂ ਜੋ ਲਾਇਸੈਂਸ ਦੀਆਂ ਟਰਮਸ ਐਂਡ ਕੰਡੀਸ਼ਨਸ ਆ ਕਾਈਂਡਲੀ ਉਹਨੂੰ ਕੰਪਲਾਈ ਕੀਤਾ ਜਾਵੇ ਉਹਨਾਂ ਦੀ ਮਿਸਯੂਸ ਨਾ ਕੀਤਾ ਜਾਵੇ ਅਗਰ ਇਸ ਤਰੀਕੇ ਦੀ ਸਾਨੂੰ ਦੁਬਾਰਾ ਵੀ ਕੋਈ ਗੱਲ ਸਾਹਮਣੇ ਆਊਗੀ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈ ਹਮਲ ਵਿੱਚ ਲੈ ਕੇ ਜਾਵਾਂਗੇ ਜੇ ਹੋਟਲ ਹੈ ਜਿਹਨਾਂ 'ਚ ਜਿਹੜੇ ਘੱਟ ਉਮਰ ਦੇ ਵੀ 18 ਤੋਂ ਘੱਟ ਉਮਰ ਦੇ ਬੱਚੇ ਆ ਉਹਨਾਂ ਨੂੰ ਵੀ ਉੱਥੇ ਕਿਰਾਏ ਦੇ ਦਿੱਤੇ ਜਾਂਦੇ ਨੇ ਨੀ ਦੇਖੋ ਇਹ ਇੱਕ ਜਾਂਚ ਦਾ ਵਿਸ਼ਾ ਹੈਗਾ ਹੋਟਲ ਦੇ ਵਿੱਚ ਜਾ ਕੇ ਕੋਈ ਵੀ ਹੈ ਸਕਦਾ ਹੈਗਾ ਵੀ ਇਦਾਂ ਦੀ ਗੱਲ ਨਹੀਂ ਕਿ ਵੀ ਆਪਾਂ ਕਿਸੇ ਨੂੰ ਮਤਲਬ ਰੋਕ ਸਕਦੇ ਆ ਜਾਂ ਇਦਾਂ ਇਦਾਂ ਦੀ ਕੋਈ ਗੱਲ ਹੈ ਨਹੀਂ ਬਟ ਫਿਰ ਵੀ ਹਾਂ ਅਗਰ ਕੋਈ ਹੋਟਲ ਹੈ ਜਾਂ ਕਿਸੇ ਤਰੀਕੇ ਦਾ ਕੋਈ ਹੈ ਉਹ ਗੈਰ ਕਾਨੂੰਨੀ ਗਤੀਵਧੀਆਂ ਦਾ ਇਸ ਤਰ੍ਹਾਂ ਯੂਜ਼ ਹੁੰਦਾ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆ ਸਰ ਕਿਸ